ਮੇਰੇ ਸਾਰੇ ਹੀ ਯੂਟਿਊਬ ਚੈਨਲ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਮਣੇ ਬਿਲਡਿੰਗ ਤੁਸੀਂ ਦੇਖ ਰਹੇ ਹੋ, ਇਹ ਗੁਰੂ ਨਾਨਕ ਗੁਰਦੁਆਰਾ ਵਿੰਸਫੀਲਡ ਹੈ, ਜਿਹੜਾ ਕਿ ਵੁਲਵਰਹੈਂਪਟਨ ਇੰਗਲੈਂਡ ਦੇ ਵਿੱਚ ਹੈ। ਮੈਂ ਕੁਦਰਤੀ ਇੱਥੇ ਆਇਆ ਹੋਇਆ ਸੀ ਤੇ ਮੈਂ ਦੇਖਿਆ ਇੱਥੇ, ਤੇ ਨਾਲ ਹੀ ਜਿਹੜਾ ਆਪਣੇ ਹੈ ਪ੍ਰਵਾਨ ਸ਼ਹੀਦਾਂ ਨੂੰ ਸਾਰਾਗੜ੍ਹੀ ਜਿਹੜੀ ਲੜਾਈ ਹੋਈ ਸੀ, ਉਹਨਾਂ ਯੋਧਿਆਂ ਦੀ ਯਾਦ ਦੇ ਵਿੱਚ ਇਹ ਬਣਿਆ ਹੋਇਆ ਹੈ। ਤੇ ਐਕਚੁਅਲੀ ਜਿਹੜੀ ਮੈਂ ਤੁਹਾਨੂੰ ਇਹ ਤੋਂ ਬਾਅਦ ਤੁਸੀਂ ਦੇਖਦੇ ਰਹਿਣਾ ਵੀਡੀਓ, ਇਹ ਤਾਂ ਦਿਖਾ ਰਿਹਾ ਕਿ ਇੱਥੇ ਇੱਕ ਜਿਵੇਂ ਪੰਜਾਬ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਸੱਥ ਲੱਗੀ ਹੁੰਦੀ ਹੈ ਨਾ, ਤੇ ਆਪਣੇ ਸੱਤ ਅੱਠ ਬੰਦੇ ਬੈਠੇ ਨੇ, ਜਿਨ੍ਹਾਂ ਨੂੰ ਮੈਂ ਉਹ ਇਹ ਨਾਮ ਦੇਵਾਂਗਾ ਪੰਜਾਬੀ ਸੱਥ। ਤੇ ਨਾਲ ਹੀ ਮੇਰੇ ਇਹ ਵੀਰ ਜੀ ਹੋਰੀ ਇੱਥੇ ਬੁੱਤ ਦੇ ਦਰਸ਼ਨ ਕਰਨ ਆਏ ਹੋਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਵਾਹਿਗੁਰੂ।
ਤੇ ਵੀਰ ਜੀ, ਤੁਸੀਂ ਕਿਹੜੇ ਕਿੱਥੇ ਰਹਿੰਦੇ ਹੋ?
ਆਪਾਂ ਜੀ ਵੈਸਟ ਬ੍ਰੋਮ ਦੇ ਵਿੱਚ ਰਹਿੰਦੇ ਹਾਂ।
ਵੈਸਟ ਬ੍ਰੋਮ 'ਚ।
ਹਾਂਜੀ।
ਤੇ ਅੱਜ ਇੱਥੇ ਕਿਵੇਂ ਆਏ ਹੋਏ ਸੀ ਤੁਸੀਂ?
ਇੱਥੇ ਮੇਰੇ ਫਰੈਂਡ ਨੇ ਗੁਰੂ ਅਹ, ਗੁਰੂ ਘਰ ਆਪਣੇ ਅਖੰਡ ਪਾਠ ਸਾਹਿਬ ਕਰਾਇਆ ਸੀਗਾ ਤੇ ਉੱਥੇ ਆਏ ਸੀਗੇ, ਤੇ ਜਦੋਂ ਉੱਥੇ ਆਏ ਤਾਂ ਆਪਾਂ ਦੇਖਿਆ
ਹਾਂਜੀ। ਹਾਂਜੀ।
ਬੁੱਤ ਬਣਿਆ ਹੋਇਆ ਪ੍ਰਣਾਮ ਸ਼ਹੀਦਾਂ ਨੂੰ ਸਾਰਾਗੜ੍ਹੀ ਦੀ ਲੜਾਈ ਹੋਈ ਸੀਗੀ ਤੇ ਹਾਂਜੀ
ਹਾਂਜੀ, ਸਾਰਾਗੜ੍ਹੀ ਦੀ ਲੜਾਈ ਵਿੱਚ ਜਿਹੜੇ ਆਪਣੇ ਛੱਤੀ ਸਿੱਖ ਜਿਹੜੇ ਰੈਜੀਮੈਂਟ ਸ਼ਹੀਦ ਹੋਏ ਸੀ ਨਾ, ਉਹਨਾਂ ਦੀ ਯਾਦ ਦੇ ਵਿੱਚ ਹੈ।
ਹਾਂਜੀ ਹਾਂਜੀ ਉਹਨਾਂ ਦੀ ਯਾਦ ਵਿੱਚ, ਹਾਂਜੀ।
ਹਾਂਜੀ।
ਤੇ ਮੈਂ ਉਹ ਨਿਆਣਿਆਂ ਨੂੰ ਦਿਖਾਉਂਦਾ ਸੀ, ਮੈਂ ਕਿਹਾ ਵੀ ਇਹ ਵੀ ਜ਼ਰੂਰੀ।
ਹਾਂਜੀ, ਇਹ ਇਹ ਵੀ ਇੱਕ ਜ਼ਰੂਰੀ ਹੈ ਕਿ ਸਾਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਨਾ ਚਾਹੀਦਾ ਹੈ।
ਹਾਂਜੀ ਹਾਂਜੀ ਇੱਧਰ ਆਓ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਤੁਸੀਂ ਕਿੰਨੇ ਚਿਰ ਤੋਂ ਇਹ ਇਸ ਮੁਲਕ ਦੇ ਵਿੱਚ ਰਹਿ ਰਹੇ ਹੋ?
ਉਹ ਆਪਾਂ ਨੂੰ ਜੀ ਤਕਰੀਬਨ ਵੀਹ ਸਾਲ ਹੋਈ ਚੱਲੇ ਆ।
ਵੀਹ ਸਾਲ ਹੋ ਚੱਲੇ ਆ।
ਹਾਂਜੀ।
ਤੇ ਤੁਸੀਂ ਸੈਲਫ ਇੰਪਲਾਈਡ ਹੈ ਜਾਂ ਕੰਮ ਕਰਦੇ ਹੋ ਕੋਈ?
ਨਹੀਂ, ਸੈਲਫ ਇੰਪਲਾਈਡ ਆ।
ਹਾਂਜੀ।
ਸੈਲਫ ਇੰਪਲਾਈਡ, ਆਪਣੇ ਕੋਲ ਗੈਰੇਜ ਆ ਗੱਡੀਆਂ ਦੀ ਵੈਸਟ ਬ੍ਰੌਮ ਦੇ ਵਿੱਚ।
ਅੱਛਾ, ਤੁਸੀਂ ਐਜ਼ ਏ ਮਕੈਨਿਕ ਹੋ?
ਹਾਂਜੀ, ਐਜ਼ ਅ ਮਕੈਨਿਕ।
ਹਾਂਜੀ, ਤੁਸੀਂ ਮਕੈਨਿਕ ਹੋ ਤੇ ਉੱਥੇ ਵੈਸਟ ਬ੍ਰੋਮਿਚ ਦੇ ਵਿੱਚ ਹੀ?
ਹਾਂਜੀ, ਵੈਸਟ ਬ੍ਰੌਮ ਦੇ ਵਿੱਚ ਹੀ ਆਪਣੇ ਕੋਲ ਗੈਰੇਜ ਆ ਗੱਡੀ।
ਹਾਂ, ਤੇ ਇਹ ਨਾਲ ਤੁਹਾਡੇ ਦੋਨੇ ਲੜਕੇ ਆ? ਹਾਂਜੀ।
ਹਾਂਜੀ, ਇਹ ਵੱਡਾ ਵਾ, ਇਹ ਛੋਟਾ ਵਾ।
ਹਾਂਜੀ, ਤੇ ਇਹ ਕਿਹੜੇ ਕਿਹੜੇ ਈਅਰ 'ਚ ਹੈ ਪੜ੍ਹਦੇ?
ਦੱਸੋ ਵੀ ਕਿਹੜੇ ਕਿਹੜੇ ਈਅਰ ਚ ਪੜ੍ਹਦੇ?
ਹਾਂਜੀ, ਤੇ ਇਹ ਬੇਟਾ?
ਇਹ ਨੌਵੀਂ ਚ ਪੜ੍ਹਦਾ। ਉੱਚੀ ਬੋਲ।
ਹਾਂ, ਬਹੁਤ ਵਧੀਆ ਹੈ ਬੱਚਿਆਂ ਨੂੰ ਐਜੂਕੇਸ਼ਨ ਦੇਣੀ, ਤੇ ਉਹ ਕਿਉਂਕਿ ਜਿਹੜੀ ਐਜੂਕੇਸ਼ਨ ਆ ਸਭ ਤੋਂ ਮਹਾਨ ਇਹ ਹੀ ਹੈ।
ਟਰਾਈ ਇਹ ਹੀ ਆ ਜੀ, ਟਰਾਈ ਇਹ ਹੀ ਆ, ਆਪਾਂ ਟਰਾਈ ਇਹ ਕਰਦੇ ਵੀ ਪੰਜਾਬ ਨਾਲ ਜੁੜੇ ਰਹਿਣ, ਪੰਜਾਬੀ ਨਾਲ ਜੁੜੇ ਰਹਿਣ।
ਹਾਂਜੀ,
ਤੇ ਪੰਜਾਬੀ ਆਪਾਂ ਇਹਨਾਂ ਨੂੰ ਪੜ੍ਹਨੀ ਸਿਖਾਈ ਆ, ਸਾਰੀ ਆ ਪੰਜਾਬੀ ਇਹ ਪੜ੍ਹਦੇ ਹੁੰਦੇ। ਮੈਂ ਦੂਰੋਂ ਇਹਨਾਂ ਨੂੰ ਕਹਿੰਦਾ, ਮੈਂ ਕਿਹਾ ਪੜ੍ਹੋ ਪੰਜਾਬੀ ਕੀ ਲਿਖਿਆ।
ਇਹ ਵੀ ਬਹੁਤ ਬਹੁਤ ਵਧੀਆ ਗੱਲ ਹੈ।
ਹਾਂਜੀ।
ਤੇ ਆਓ ਤੇ ਮੈਂ ਤੁਹਾਨੂੰ ਪੰਜਾਬੀ ਸੱਥ ਦਿਖਾਉਣਾ ਹੈ। ਹਾਂਜੀ, ਜਿਵੇਂ ਮੈਂ ਪਿੱਛੇ ਤੁਹਾਨੂੰ ਦੱਸ ਰਿਹਾ ਸੀ ਕਿ ਇੱਥੇ ਇੱਕ ਪੰਜਾਬੀ ਸੱਥ ਲੱਗੀ ਹੋਈ ਹੈ। ਮੈਂ ਹੀ ਇਹ ਨਾਮ ਦਿੱਤਾ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਅੱਗੇ ਬਜ਼ੁਰਗ ਸਾਡੇ ਜਿਹੜੇ ਆ, ਉਹ ਸੱਥ ਦੇ ਵਿੱਚ ਬਹਿ ਕੇ ਆਪਦੀਆਂ ਜਾਣੀ ਕਿ ਦੁੱਖ ਸੁੱਖ ਸਾਂਝੇ ਕਰਦੇ ਸੀ, ਜਾਂ ਇੱਕ ਤਰ੍ਹਾਂ ਦਾ ਅੱਜ ਤਾਂ ਹੁਣ ਮੀਡੀਆ ਆ ਗਿਆ ਅਤੇ ਸਾਰੇ ਕੋਈ ਟੀ ਵੀ 'ਤੇ ਦੇਖਦਾ, ਕੋਈ ਕਿਤੇ ਦੇਖਦਾ। ਉਦੋਂ ਸੱਥ ਦੇ ਵਿੱਚੋਂ ਹੀ ਖਬਰਾਂ ਸੁਣੀਆਂ ਜਾਂਦੀਆਂ ਸੀ ਇੱਕ ਦੂਜੇ ਕੋਲੋਂ, ਕਿਉਂਕਿ ਕੋਈ ਕਦੇ ਕਦੇ ਸ਼ਹਿਰ ਗੇੜਾ ਮਾਰਦੇ ਸੀ ਅਤੇ ਉੱਥੋਂ ਆਉਂਦੇ ਸੀ, ਕਿਉਂਕਿ ਅੱਜ ਕੱਲ੍ਹ ਅੱਜ ਵਾਂਗੂ ਉਦੋਂ ਸੋਸ਼ਲ ਮੀਡੀਆ ਨਹੀਂ ਸੀ। ਉਦੋਂ ਇੱਕ ਸੱਥ ਸੀ ਜਿੱਥੋਂ ਪਿੰਡ ਦੀਆਂ ਜਾਂ ਪਾਸੇ ਆਸੇ ਦੀਆਂ ਖਬਰਾਂ ਮਿਲਦੀਆਂ ਸੀ। ਅਤੇ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਮਨ ਖੁਸ਼ ਹੋਇਆ ਤੁਹਾਨੂੰ ਸਾਰੇ ਵੀਰਾਂ ਨੂੰ ਬੈਠਿਆਂ ਨੂੰ ਦੇਖ ਕੇ, ਅਤੇ ਮੈਂ ਕਿਹਾ ਕਿਉਂ ਨਾ ਇੱਕ ਤੁਹਾਡੀ ਮੈਂ ਯਾਦਗਾਰੀ ਵੀਡੀਓ ਬਣਾਵਾਂ ਅਤੇ ਆਪਣੇ YouTube 'ਤੇ ਪਾਵਾਂ। ਅਤੇ ਵੀਰ ਜੀ, ਤੁਸੀਂ ਆਪਣਾ ਨਾਮ ਦੱਸੋਗੇ ਤੁਹਾਡਾ?
ਸੁਖਦੇਵ ਸਿੰਘ।
ਸੁਖਦੇਵ ਸਿੰਘ। ਅਤੇ ਕਿੰਨਾ ਚਿਰ ਹੋ ਗਿਆ ਇਸ ਕੰਟਰੀ 'ਚ ਆਇਆ ਨੂੰ ਤੁਹਾਨੂੰ?
ਪੰਜ ਕੁ ਸਾਲ ਹੋ ਗਏ ਆ।
ਪੰਜ ਸਾਲ ਹੋ ਗਏ, ਹਾਂਜੀ, ਬਹੁਤ ਵਧੀਆ ਗੱਲ। ਅਤੇ ਵੀਰ ਜੀ, ਤੁਹਾਡਾ ਕੀ ਨਾਮ ਹੈ?
ਕਰਨੈਲ ਸਿੰਘ।
ਕਰਨੈਲ ਸਿੰਘ। ਹਾਂਜੀ ਵੀਰ ਜੀ, ਤੁਹਾਡਾ?
ਸੁਖਬੀਰ ਸਿੰਘ।
ਸੁਖਬੀਰ ਸਿੰਘ। ਅਤੇ ਪਿੱਛੇ ਕਿਹੜਾ ਪਿੰਡ ਆਪਣਾ?
ਪਿੱਛੇ ਪਿੰਡ ਸਾਡਾ ਜੀ ਅਮ, ਕਪੂਰਥਲਾ ਡਿਸਟ੍ਰਿਕਟ ਵਿੱਚ ਮਕਸੂਦਪੁਰ ਹੈ।
ਮਕਸੂਦਪੁਰ।
ਹੋਤੀ ਮਰਦਾਨ ਡੇਰਾ ਜੀ ਸਾਡੇ ਬਹੁਤ ਪੁਰਾਣਾ, ਪਾਕਿਸਤਾਨ ਤੋਂ ਆਇਆ, ਤੇ ਹੁਣ ਅਸੀਂ ਵੈਸੇ ਪੱਕੇ ਜਲੰਧਰ ਵਿਜੇ ਕਲੋਨੀ ਵਿੱਚ ਸੈੱਟ ਆ।
ਹਾਂਜੀ। ਹਾਂਜੀ, ਤੇ ਤੁਸੀਂ ਕਿੰਨੇ ਅਰਸੇ ਤੋਂ ਰਹਿ ਰਹੇ ਇੱਥੇ?
ਇੱਥੇ ਅਸੀਂ ਟੂਰਿਸਟ ਵੀਜ਼ੇ ਤੇ ਆਏ ਆ ਜੀ, ਤਕਰੀਬਨ ਛੇ ਸੱਤ ਸਾਲ ਤੋਂ ਆ ਰਹੇ ਟੂਰਿਸਟ ਵੀਜ਼ੇ ਤੇ।
ਬ- ਤੇ ਕਿਹੋ ਜਿਹਾ ਕੰਟਰੀ ਲੱਗਾ ਤੁਹਾਨੂੰ ਇਹ?
ਦੇਖੋ ਜੀ, ਇਹ ਕੰਟਰੀ ਕਦੀ ਸੋਚਿਆ ਨਹੀਂ ਸੀ ਅਸੀਂ ਵੀ ਜਿਵੇਂ ਸਾਡੇ ਬਜ਼ੁਰਗ ਪਾਕਿਸਤਾਨ ਤੋਂ ਲਾਇਲਪੁਰ ਡਿਸਟ੍ਰਿਕਟ ਤੋਂ ਉੱਠ ਕੇ ਆਏ, ਪਿੰਡ 'ਚ ਵਸ ਗਏ।
ਹਾਂਜੀ। ਹਾਂਜੀ।
ਅਸੀਂ ਕਦੀ ਸੋਚਿਆ ਨਹੀਂ ਵੀ ਅਸੀਂ ਕੈਨੇਡਾ ਦੀ ਧਰਤੀ ਤੇ ਵੀ ਕਦੇ ਘੁੰਮਾਂਗੇ ਜਿੱਥੇ ਸਾਡੇ ਹਾਂਜੀ ਹਾਂਜੀ ਤੇ ਦੇਖੋ, ਉਹ ਸਾਡੇ ਬੱਚੇ ਪੜ੍ਹਾਈ ਕੀਤੀ, ਪੋਸਟ ਗ੍ਰੈਜੂਏਟ ਹੋਏ, ਉਹਨਾਂ ਨੇ ਸਾਨੂੰ ਫਿਰ ਟੂਰਿਸਟ ਵੀਜ਼ੇ ਤੇ ਬੁਲਾਇਆ ਤੇ ਅਸੀਂ ਇੱਥੇ ਆਪਣੇ ਅੱਜ ਯੂਕੇ ਦੇ ਵਿੱਚ ਵਲਵਰਹੈਂਪਟਨ ਵੈਸਟਮੀਡ ਗੁਰਦੁਆਰੇ ਦੇ ਲੋਕ ਕੋਲ ਬੈਠੇ ਹਾਂ ਆਪਾਂ ਤੇ ਆਪਣਾ ਆਨੰਦ ਜ਼ਿੰਦਗੀ ਦਾ ਆਪਣੇ ਸਾਥੀਆਂ ਨਾਲ ਪੁਰਾਣੀਆਂ ਗੱਲਾਂ ਨਾਲ ਮਾਣ ਰਹੇ ਮਾਣ ਰਹੇ ਹਾਂ।
ਹਾਂ, ਜਾਂ ਇੰਗਲੈਂਡ ਦੀ ਕਹਿ ਲਓ। ਹਾਂਜੀ। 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 ਬਹੁਤ ਖੁਸ਼ੀ ਦੀ ਗੱਲ ਹੈ। ਹਾਂਜੀ। ਹਾਂਜੀ, ਇਹ ਵੀ ਇੱਕ ਤੁਹਾਡੀ ਬਹੁਤ ਖੁਸ਼ਕਿਸਮਤੀ ਹੈ ਕਿ ਤੁਹਾਡੇ ਬੱਚੇ ਪੜ੍ਹੇ ਲਿਖੇ ਨੇ, ਕਿਉਂਕਿ ਅੱਜ ਕੱਲ੍ਹ ਜਿਹੜੇ ਬੱਚੇ ਆ ਨਾ, ਪੜ੍ਹਾਈ ਵੱਲ ਜ਼ਿਆਦਾ ਖਿਆਲ ਨਹੀਂ ਕਰਦੇ, ਜਿਹੜੇ ਕਿ ਕਰਨਾ ਚਾਹੀਦਾ, ਕਿਉਂਕਿ ਇੱਕ ਐਜੂਕੇਸ਼ਨ ਹੈ ਜਿਹੜੀ ਸਾਡੇ ਸਾਰੇ ਬੈਰੀਅਰ ਤੋੜਦੀ ਹੈ।
ਹਾਂਜੀ,
ਮੰਨ ਲਓ ਅੱਜ ਤੁਸੀਂ ਇੱਥੇ ਬੈਠੇ ਹੈ ਤਾਂ ਉਹ ਬ ਤੁਸੀਂ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਤਾਂ ਹੀ ਉਹ ਅੱਗੇ ਵਧੇ। ਅਤੇ ਇਹ ਵੀ ਇੱਕ ਤੁਹਾਡੇ ਲਈ ਬਹੁਤ ਵਧੀਆ ਸੁਨੇਹਾ ਹੈ ਸਾਡੇ ਸਾਰੇ ਪੰਜਾਬ ਵਾਸੀਆਂ ਨੂੰ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਅਤੇ ਨਸ਼ਿਆਂ ਤੋਂ ਪਾਸੇ ਰੱਖੋ, ਜਿਵੇਂ ਅੱਜ ਕੱਲ੍ਹ ਲਹਿਰ ਚੱਲ ਰਹੀ ਹੈ।
ਬਿਲਕੁਲ।
ਅਤੇ ਅਸੀਂ ਵੀ ਸਾਰੇ ਅਰਦਾਸ ਕਰਦੇ ਹਾਂ। ਅਤੇ ਵੀਰ ਜੀ, ਤੁਹਾਡਾ ਕੀ ਨਾਂ ਹੈ?
ਜਰਨੈਲ ਸਿੰਘ।
ਹਾਂ, ਤੁਹਾਡਾ ਕਿਹੜਾ ਪਿੰਡ ਆ ਜੀ?
ਸਾਡਾ ਪਿੰਡ ਸੁਲਤਾਨਪੁਰ ਲੋਧੀ ਦੇ ਲਾਗੇ ਜੀ, ਸ਼ਤਾਬਗੜ੍ਹ,
ਅੱਛਾ, ਹਾਂਜੀ, ਇਹਦਾ ਪ- ਆਪਣੇ ਆ ਇਹ ਕਹਿ ਲਓ ਗੁਰੂ ਦੀ ਨਗਰੀ ਹੈ ਸੁਲਤਾਨਪੁਰ ਲੋਧੀ ਦਾ, ਕਿਉਂਕਿ ਪਹਿਲੇ ਪਾਤਸ਼ਾਹ ਜੀ ਉੱਥੋਂ ਹੀ ਉਹਨਾਂ ਨੇ ਆਪਣਾ ਸਾਰਾ ਸ਼ੁਰੂ ਕੀਤਾ।
ਜ਼ਿਲ੍ਹਾ ਕਪੂਰਥਲਾ, ਸੁਲਤਾਨਪੁਰ। ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ, ਤੁਹਾਡਾ ਕੀ ਨਾਮ ਹੈ?
ਭਗਵਾਨ ਸਿੰਘ।
ਭਗਵਾਨ ਸਿੰਘ। ਤੇ ਤੁਹਾਡਾ ਕਿਹੜਾ ਪਿੰਡ ਹੈ?
ਪਿੰਡ ਡਿਸਟ੍ਰਿਕਟ ਹੁਸ਼ਿਆਰਪੁਰ, ਪਿੰਡ ਮੇਰਾ ਦਸੂਹੇ ਲਾਗੇ ਬੁੱਧੋ ਬਰਕਤ।
ਹਾਂਜੀ, ਤੇ ਤੁਸੀਂ ਕਿੰਨੇ ਅਰਸੇ ਤੋਂ ਇੱਥੇ?
ਸਾਨੂੰ ਚਾਰ ਕੁ ਸਾਲ ਹੋ ਗਏ ਜੀ।
ਹਾਂਜੀ, ਤੁਸੀਂ ਵੀ ਤੁਹਾਡੇ ਬੱਚੇ ਇੱਥੇ ਸੈਟਲ ਹੋਏ ਸੀ, ਫੇਰ ਆਏ ਆ?
ਸਾਡੇ ਪਹਿਲੇ ਬੱਚੇ ਇਟਲੀ ਸੀ, ਇਟਲੀ ਤੋਂ ਇੱਥੇ ਆਏ ਤੇ ਉਹਨਾਂ ਨੇ ਸਾਨੂੰ ਮੰਗਾਏ।
ਹਾਂਜੀ, ਬਹੁਤ ਹੀ ਖੁਸ਼ੀ ਦੀ ਗੱਲ ਹੈ। ਤੇ ਵੀਰ ਜੀ, ਤੁਹਾਡਾ ਕੀ ਨਾਮ ਹੈ?
ਸਰਦਾਰ ਮੁਖਤਿਆਰ ਸਿੰਘ ਗਿੱਲ, ਡਿਸਟ੍ਰਿਕਟ ਲੁਧਿਆਣਾ ਜੀ, ਪਿੰਡ ਡੇਹਲੋਂ।
ਠੀਕ ਹੈ ਜੀ। ਤੇ ਕਿੰਨੇ ਅਰਸੇ ਤੋਂ ਤੁਸੀਂ ਇੱਥੇ ਹੈ?
ਅਸੀਂ ਵਿਜ਼ਟਰ ਵੀਜ਼ੇ ਤੇ ਆ ਰਹੇ ਹਾਂ ਜੀ ਇੱਥੇ।
ਹਾਂਜੀ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ। ਤੇ ਤੁਸੀਂ ਤਕਰੀਬਨ ਰੋਜ਼ ਇੱਥੇ ਮਿਲਦੇ ਗਿਲਦੇ ਹੋ?
ਹਾਂਜੀ, ਤਕਰੀਬਨ ਜੀ, ਤਕਰੀਬਨ ਰੋਜ਼।
ਐਵਰੀ ਡੇ ਯਾਨੀ ਕਿ ਤੁਸੀਂ ਇੱਥੇ।
ਗੱਪਾਂ ਛੱਪਾਂ ਮਾਰੀ ਦੀਆਂ,
ਹਾਂਜੀ, ਗੱਪਾਂ ਛੱਪਾਂ ਜੀ ਘੰਟਾ ਤੋਂ।
ਹਾਂ, ਮੈਂ ਤਾਂ ਹੀ ਕਿਹਾ ਵੀ ਬਹੁਤ ਪਿਆਰੀ ਸੱਥ ਲੱਗੀ ਹੋਈ ਹੈ।
ਟਾਈਮ ਪਾਸ ਕਰ ਲਈਦਾ ਗੱਲਾਂ ਬਾਤਾਂ ਮਾਰ ਕੇ।
ਹਾਂ, ਨਾਲੇ ਇੱਕ ਦੂਜੇ ਦੇ।
ਨਾਲੇ ਗੁਰੂ ਘਰ ਜਾਈਦਾ।
ਹਾਂਜੀ, ਨਾਲ ਹੀ ਗੁਰੂ ਘਰ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਵਧੀਆ ਵੀ ਜਿਹੜਾ ਇੱਥੇ ਬੁੱਤ ਵੀ ਲੱਗਾ ਸਾਰਾਗੜ੍ਹੀ ਦੇ ਯੋਧਿਆਂ ਦੀ ਯਾਦ ਦੇ ਵਿੱਚ।
ਹਾਂਜੀ, ਸਾਰਾ ਕੁਝ ਦੇਖੋ ਜੀ, ਜ਼ਿਆਦਾ ਤਾਂ ਆਪਾਂ ਵੇਖੀ ਦੀ ਹੈ।
ਹਾਂਜੀ, ਤੇ ਮੈਂ ਇੱਧਰ ਨੂੰ ਵੀ ਆਉਣਾ ਵੀਰ ਜੀ ਹੋਰਾਂ ਨੂੰ।
ਧੁੱਪ ਧੱਪ ਸੇ ਧੁੱਪ ਸੇਕ ਲਈਦੀ ਹੈ ਨਾਲੇ ਘੜੀ।
ਹਾਂਜੀ ਵੀਰ ਜੀ, ਤੁਹਾਡਾ ਕੀ ਨਾਂ ਜੀ?
ਅ, ਮਲਕੀਤ ਸਿੰਘ ਗਿੱਲ ਜੀ।
ਮਲਕੀਤ ਸਿੰਘ ਗਿੱਲ। ਤੇ ਤੁਹਾਡਾ ਕਿਹੜਾ ਪਿੰਡ ਹੈ?
ਸਾਡਾ ਪਿੰਡ ਜ਼ਿਲ੍ਹਾ ਲੁਧਿਆਣਾ ਜੀ, ਧਮੋਟ ਆ।
ਅੱਛਾ, ਧਮੋਟ ਤੋਂ ਆ ਤੁਸੀਂ।
ਹਾਂਜੀ।
ਹਾਂਜੀ, ਬਹੁਤ ਵਧੀਆ। ਤੇ ਕਿੰਨਾ ਅਰਸਾ ਹੋ ਗਿਆ ਇਸ ਕੰਟਰੀ 'ਚ ਤੁਹਾਨੂੰ?
ਮੈਨੂੰ ਹੋ ਗਏ ਜੀ ਛਿਆਲੀ ਸਾਲ ਹੋ ਗਏ।
ਹਾਂਜੀ, ਬਹੁਤ ਅਰਸਾ ਹੋ ਗਿਆ। ਤੇ ਤੁਸੀਂ ਐਜ਼ ਏ ਮਰਦ ਮੰਗੇਤਰ ਆਏ ਸੀ?
ਹਾਂਜੀ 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 ਹਾਂਜੀ।
ਹਾਂਜੀ, ਤੇ ਕਿੰਨੇ ਬੱਚੇ ਆ ਤੁਹਾਡੇ ਹੁਣ?
ਸਾਡੇ ਦੋ ਬੱਚੇ ਆ ਜੀ, ਇੱਕ ਲੜਕਾ, ਇੱਕ ਲੜਕੀ ਆ।
ਇੱਕ ਤੇ ਦੋਨੇ ਗ੍ਰੈ- ਦੋਨਾਂ ਨੇ ਆਪਦੀ?
ਲ- ਲੜਕਾ ਫਾਰਮਾਸਿਸਟ ਆ, ਕਲੀਨਿਕਲ ਦੀ ਡਿਗਰੀ ਵੀ ਕੀਤੀ ਆ।
ਓ ਵੈਰੀ ਗੁੱਡ। ਹਾਂਜੀ।
ਗੁੱਡੀ ਚਾਰਟਰਡ ਅਕਾਊਂਟੈਂਟ ਆ।
ਹਾਂਜੀ।
ਤੇ ਦੋ ਮੇਰੇ ਪੋਤੇ ਆ ਤੇ ਦੋ ਦੋਹਤੀਆਂ ਜੀ।
ਹਾਂਜੀ, ਤੇ ਤੁਸੀਂ ਸੈਟਿਸਫਾਈ ਹੋ ਆਪਣੀ ਲਾਈਫ ਦੇ ਨਾਲ?
ਬਹੁਤ ਖੁਸ਼ ਆ ਜੀ।
ਹਾਂ, ਗੁਰੂ ਸਾਰਿਆਂ ਕਰੋ ਕਿਉਂਕਿ ਜੀ।
ਮਹਾਰਾਜ ਦੀ ਕਿਰਪਾ ਪੂਰੀ ਹੁਣ।
ਹਾਂਜੀ।
ਬਸ ਮਿਹਨਤ ਮਿਹਨਤ ਬਥੇਰੀ ਕੀਤੀ ਹੈ।
ਤੇ ਹਾਂਜੀ, ਤੇ ਤੁਸੀਂ ਕੀ ਕੰਮ ਕੀਤਾ ਆਪਦੀ ਰਿਟਾਇਰਮੈਂਟ ਤੋਂ ਪਹਿਲਾਂ, ਕਿਹੜੇ?
ਪਹਿਲਾਂ ਮੈਂ ਕੀ ਕੰਮ ਕਰਦਾ ਸੀ ਫਾਊਂਡਰੀ ਵਿੱਚ ਜੀ, ਇੱਥੇ ਵੈਂਸਫੀਲਡ ਬਿੱਲਾਂ ਹਾਲੇ ਹੁੰਦੇ ਸੀ।
ਅੱਛਾ ਜੀ। ਠੀਕ ਹੈ।
ਇਹ ਮੈਂ ਰੈਸਟੋਰੈਂਟ ਦਾ ਕੰਮ ਕੀਤਾ ਚੌਵੀ ਸਾਲ। ਹੁਣ ਮੈਨੂੰ ਅੱਠ ਸਾਲ ਹੋ ਗਏ ਰਿਟਾਇਰ ਹੋਏ ਨੂੰ। ਮੈਂ ਇਕਸਠ ਤੇ ਹੋ ਗਿਆ ਸੀ ਕੰਮ ਛੱਡਤਾ।
ਹਾਂਜੀ, ਤੇ ਪੰਜਾਬ ਨਾਲ ਵੀ ਜੁੜੇ ਹੋਏ, ਹਰ ਸਾਲ ਜਾਂਦੇ ਹੋ?
ਹਾਂਜੀ ਹਾਂਜੀ, ਪੰਜਾਬ ਜਾਂਦੇ ਹੀ ਰਹੀਦਾ, ਹਰੇਕ ਸਾਲ ਜਾਈਦਾ।
ਹਾਂ, ਬਹੁਤ ਵਧੀਆ ਗੱਲ ਹੈ। ਤੇ ਤੁਸੀਂ ਕੋਈ ਦਰਸ਼ਕਾਂ ਨੂੰ ਆਪਦੇ ਵੱਲੋਂ ਕੋਈ ਸੁਨੇਹਾ ਦੇ ਦੇਣਾ?
ਆਹੋ। ਬਸ ਸੁਨੇਹਾ ਤਾਂ ਇਹੀ ਆ ਜੀ, ਪਰਮਾਤਮਾ ਦਾ ਨਾਮ ਲਾਓ, ਸਾਰਿਆਂ ਦਾ ਭਲਾ ਸੋਚੋ, ਕਿਸੇ ਦਾ ਬੁਰਾ ਨਾ ਕਰੋ।
ਹਾਂਜੀ, ਸਰਬੱਤ ਦਾ ਭਲਾ, ਉਹ ਤਾਂ ਕਿਰਤ ਕਰੋ, ਸਰਬੱਤ ਦਾ ਭਲਾ ਵੰਡ ਕੇ ਛਕੋ।
ਪੜ੍ਹਾਈ ਕਰੋ,
ਤੇ ਨਾਲ ਤੁਸੀਂ ਇਹ ਵੀ ਜ਼ਰੂਰ ਕਹੋ ਕਿ ਆਉਣ ਵਾਲੀ ਜਨਰੇਸ਼ਨ ਨੂੰ, ਕਿ ਪੰਜਾਬ ਦੀ ਨੂੰ ਸਪੈਸ਼ਲੀ, ਕਿ ਭਾਈ ਨਸ਼ਿਆਂ ਤੋਂ ਬਚੋ ਤੇ ਆਪਦੀ ਐਜੂਕੇਸ਼ਨ ਲਵੋ।
ਨਸ਼ਿਆਂ ਤੋਂ ਬਚੋ, ਨਸ਼ਾ ਨਹੀਂ ਕਰਨਾ ਚਾਹੀਦਾ।
ਹਾਂਜੀ।
ਹਾਂ, ਬਾਕੀ ਗੁਰੂ ਘਰ ਜਾਓ, ਪੜ੍ਹੋ ਲਿਖੋ।
ਤੇ ਆਪਣੇ ਗੁਰੂ ਘਰਾਂ ਨੂੰ ਜਿੰਨਾ ਵੱਧ ਤੋਂ ਵੱਧ ਉਹਨਾਂ ਨੂੰ ਅਪਗ੍ਰੇਡ ਕਰੋ, ਜਿਹਦੇ ਨਾਲ ਸਾਰਾ ਮਤਲਬ ਆਪਣਾ ਜਿਹੜਾ ਪੰਜਾਬ ਦਾ ਜਿਹੜਾ ਨਾਂ ਇੱਥੇ ਵੀ ਬਾਹਰ ਵੀ ਜਿਹੜਾ ਯੂਕੇ ਵਿੱਚ ਵੀ ਅਹ, ਦਰਜ ਹੋਵੇ, ਖੁਸ਼ ਹੋ ਲੱਗੇ।
ਹਾਂਜੀ। ਹਾਂਜੀ, ਵੈਸੇ ਤਾਂ ਪੰਜਾਬ ਦਾ ਨਾਂ ਸਾਰੀ ਦੁਨੀਆ 'ਤੇ ਹੀ ਹੈ, ਸਪੈਸ਼ਲੀ ਆਪਣੀ ਕੌਮ ਦਾ।
ਹਾਂਜੀ।
ਪਰ ਹੁਣ ਜਿਵੇਂ ਗੌਰਮੈਂਟ ਨੇ ਵੀ ਬਹੁਤ ਜ਼ੋਰ ਲਾਇਆ ਨਸ਼ਿਆਂ ਦੇ ਵਿਰੁੱਧ, ਪਰ ਤੁਸੀਂ ਇਹ ਵੀ ਜ਼ਰੂਰ ਆਉਣ ਵਾਲੀ ਉੱਥੇ ਜਨਰੇਸ਼ਨ ਨੂੰ ਕਹੋ ਵੀ ਇਕੱਲੇ ਨਸ਼ੇ ਚਿੱਟਾ ਹੀ ਨਹੀਂ, ਸ਼ਰਾਬ ਵੀ, ਤੰਬਾਕੂ ਵੀ, ਹਰ ਨਸ਼ੇ ਤੋਂ ਬਚੋ।
ਹਰ ਤਰ੍ਹਾਂ ਦਾ ਮਸਲਾ ਚਾਹੀਦਾ।
ਦੇਖੋ ਜੀ, ਇਹ ਸ- ਅਸੀਂ ਤੇ ਜੀ ਇੱਥੇ ਇਸ ਗੱਲ ਨੂੰ ਬੜੇ ਖੁਸ਼ ਹਾਂ, ਜਿਹੜਾ ਸਾਰਾਗੜ੍ਹੀ ਦਾ ਜਿਹੜਾ ਕਾਂਡ ਹੋਇਆ, ਉਹਦਾ ਦੇਖੋ ਜੀ ਬੁੱਤ ਇੱਥੇ ਸਾਡੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਇਹ ਬੁੱਤ ਦਾ ਜਿਹੜਾ ਉਦਘਾਟਨ ਕਰਕੇ ਗਏ।
ਹਾਂਜੀ। ਹਾਂਜੀ।
ਸਾ- ਅਸੀਂ ਤੇ ਇਹਨੂੰ ਵੇਖ ਕੇ ਬੜੇ ਖੁਸ਼ ਹਾਂ ਵੀ ਸਾਡਾ ਇੱਥੇ ਵੀ ਨਾਂ ਹੈਗਾ, ਸਾਡੀ ਸਾਡੀ ਫੌਜ ਦਾ ਨਾਂ ਹੈਗਾ ਇੱਥੇ।
ਹਾਂਜੀ, ਹਰ ਪਾਸੇ ਦੇ। ਹਾਂਜੀ ਹਾਂਜੀ। ਅਤੇ ਉਹ ਵੀ ਮੈਂ ਸਾਰੇ ਤੁਹਾਨੂੰ ਥੋੜ੍ਹੀ ਜਿਹੀ ਝਲਕ ਦਿਖਾਉਣਾ ਅਤੇ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ।
ਇਹਨਾਂ ਕੋਈ ਪੁੱਛ ਲਈ ਇਹਨਾਂ ਨੂੰ।
ਹਾਂਜੀ। ਤੁਹਾਡਾ ਕਿਹੜਾ ਪਿੰਡ ਆ ਵੀਰ ਜੀ?
ਮੇਰਾ ਜ਼ਿਲ੍ਹਾ ਹੁਸ਼ਿਆਰਪੁਰ ਜੀ, ਪਿੰਡ ਬੋਹਣਪੱਟੀ, ਸੰਤ ਬਾਬਾ ਹਰੀਅੰਤ ਸਿੰਘ, ਬਾਬਾ ਨਿਹਾਲ ਸਿੰਘ ਵਾਲਾ।
ਅੱਛਾ ਜੀ, ਅਤੇ ਤੁਸੀਂ ਕਿੰਨੇ ਅਰਸੇ ਤੋਂ ਇੱਥੇ?
ਮੈਂ ਜੀ ਦੋ ਹਜ਼ਾਰ ਦੇ ਵਿੱਚ ਆਇਆ ਸੀ ਇਟਲੀ ਜੀ, ਚੌਦਾਂ ਸਾਲ ਉੱਥੇ ਰਿਹਾ, ਦੋ ਹਜ਼ਾਰ ਚੌਦਾਂ ਦਾ ਇੱਥੇ ਕੰਮ ਕਰ ਰਿਹਾ ਜੀ।
ਹਾਂਜੀ, ਅਤੇ ਅੱਜ ਕੱਲ੍ਹ ਕੀ ਕਰ ਰਹੇ ਹੋ ਤੁਸੀਂ?
ਮੇਰਾ ਕੰਟੈਕਸ਼ਨ ਦਾ ਕੰਮ ਹੈ ਜੀ, ਪਾਰਕਿੰਗ ਦਾ।
ਅੱਛਾ, ਤੁਸੀਂ ਆਪਣੇ ਸੈਲਫ ਇੰਪਲਾਈਡ ਹੋ।
ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਆ। ਅਤੇ ਤੁਹਾਡੇ ਬੱਚੇ ਪੜ੍ਹ ਰਹੇ ਨੇ?
ਹਾਂਜੀ, ਮੇਰੀਆਂ ਦੋ ਗੁੱਡੀਆਂ ਜੀ ਜੋੜੀਆਂ, ਤੇ ਉਹ ਪੜ੍ਹਦੀਆਂ ਇੱਥੇ ਆ।
ਹਾਂਜੀ।
ਛੁੱਟੀਆਂ ਦੇ ਵਿੱਚ ਛੁੱਟੀਆਂ ਖਤਮ ਹੋਣੀਆਂ, ਫਿਰ ਉਹਨਾਂ ਨੇ ਸੱਤਵੀਂ 'ਚ ਜਾਣਾ।
ਹਾਂਜੀ, ਸੈਵਨ ਈਅਰ। ਹਾਂਜੀ, ਅਤੇ ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਤੁਹਾਡੇ ਬੱਚੇ ਪੜ੍ਹ ਰਹੇ ਨੇ ਅਤੇ ਤੁਹਾਡੇ ਸਾਰਿਆਂ ਨੂੰ ਦੇਖ ਕੇ ਬੜੀ ਖੁਸ਼ੀ ਹੋਈ ਅਤੇ ਮੈਂ ਸੋਚਿਆ ਕਿਉਂ ਨਾ ਮੈਂ ਆਪਦੇ ਦਰਸ਼ਕਾਂ ਨੂੰ ਇੱਥੇ ਸੱਥ।
ਇੱਕ ਇੱਕ ਮਿੰਟ, ਮੈਂ ਮੈਂ ਮੈਂ- ਮੇਰੇ ਨਾਲ ਵੀ ਗੱਲ ਕਰਿਓ ਯਾਰ।
ਹਾਂਜੀ, ਦੱਸੋ। ਹਾਂਜੀ, ਤੁਹਾਡਾ?
ਮੇ- ਮੇਰਾ ਨਾਂ ਜੀ ਕਰਨੈਲ ਸਿੰਘ।
ਹਾਂਜੀ, ਅਤੇ ਕਿੰਨਾ ਅਰਸਾ ਹੋ ਗਿਆ ਇੱਥੇ ਆਏ ਨੂੰ?
ਹਾਂ, ਮੈਨੂੰ ਚਾਰ ਸਾਲ।
ਚਾਰ ਸਾਲ।
ਹਾਂਜੀ
ਅਤੇ ਤੁਹਾਡੇ ਤੁਸੀਂ ਵੀ ਬੱਚਿਆਂ ਦੇ ਕਰਕੇ ਇੱਥੇ ਆਏ ਆ?
ਹਾਂਜੀ ਹਾਂਜੀ।
ਅਤੇ ਤੁਹਾਡਾ ਲੜਕਾ ਜਾਂ ਲੜਕੀ ਇੱਥੇ?
ਦੋ ਲੜਕੀਆਂ, ਇੱਕ ਲੜਕਾ।
ਉਹ ਅੱਛਾ, ਤਿੰਨੇ ਹੀ ਇੱਥੇ ਹੈ।
ਹਾਂਜੀ।
ਅਤੇ ਉਹ ਕੀ ਕੰਮ ਕਰ ਰਹੇ ਆ?
ਉਹ ਤ- ਮ- ਲੜਕਾ ਸਾਡਾ ਇਹਦਾ ਇਹਦਾ ਕਰਦਾ ਵੈਬ ਡਿਜ਼ਾਈਨਿੰਗ ਦਾ ਕੰਮ।
ਹਾਂਜੀ।
ਹਾਂਜੀ।
ਹਾਂ, ਬੜੀ ਖੁਸ਼ੀ ਹੈ ਤੁਹਾਨੂੰ ਸਾਰਿਆਂ ਨੂੰ ਮਿਲ ਕੇ।
ਬਾਕੀ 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 ਪਤਾ ਕੀ ਹੈਗਾ, ਮੈਂ ਤਾਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਕੋਈ ਵੀ ਬੰਦਾ, ਇਹ ਜਿਹੜੇ ਲੋਕ ਸਾਡੇ ਇੱਕ ਇੱਕ ਚੀਜ਼ ਸੋਚਦੇ ਆ ਨਾ, ਅਸੀਂ ਇੰਗਲੈਂਡ ਜਾ ਕੇ ਜ- ਅਮੀਰ ਹੋ ਜਾਵਾਂਗੇ, ਅਸੀਂ ਅਮਰੀਕਾ ਜਾ ਕੇ ਅੰ- ਅੰ- ਅਮੀਰ ਹੋ ਜਾਵਾਂਗੇ।
ਹਾਂਜੀ, ਦੱਸੋ। ਹਾਂਜੀ। ਹਾਂ,
ਇੰਡੀਆ ਦੇ ਵਿੱਚ ਜ਼ਿਆਦਾ ਅਮੀਰ ਹੁੰਦੇ ਲੋਕ।
ਬਹੁਤ ਵਧੀਆ ਗੱਲ ਤੁਸੀਂ ਕਹੀ, ਬਹੁਤ ਵੱਡਾ ਤੁਹਾਡਾ ਸੁਨੇਹਾ ਕਿਉਂ।
ਹਾਂਜੀ। ਮੈਂ ਮੈਂ ਖੁਦ ਖੁਦ ਇੰਡੀਆ ਦੇ ਵਿੱਚ ਜਾ ਕੇ ਜੋ ਵੀ ਕਮਾਇਆ, ਇੱਥੇ ਨਹੀਂ, ਬਾਹਰ ਨਹੀਂ। ਇੱਥੇ ਤਾਂ ਬੁਰਾ ਹਾਲ ਆ।
ਹਾਂ, ਅਤੇ ਇਹ ਇੰਡੀਆ ਕੀ ਕਰਦੇ ਸੀ ਤੁਸੀਂ?
ਉੱਥੇ ਉੱਥੇ ਮੇਰਾ ਜੀ ਸਮਰਸੀਬਲ ਮੋਟਰਾਂ ਦਾ ਕੰਮ ਸੀ।
ਬਹੁਤ ਵਧੀਆ ਗਾ। ਹਾਂਜੀ, ਅਤੇ ਹੁਣ ਤੁਸੀਂ ਰਿਟਾਇਰ ਹੋ ਉੱਥੋਂ ਜਾਂ ਵੈਸੇ?
ਹਾਂਜੀ ਹਾਂਜੀ।
ਹਾਂਜੀ, ਆਹ ਵੀ ਬਹੁਤ ਵਧੀਆ ਤੁਹਾਡਾ ਸੁਨੇਹਾ ਹੈ ਕਿ ਇੰਡੀਆ ਦੇ ਵਿੱਚ ਰਹਿ ਕੇ ਹੀ ਅਸੀਂ ਸਾਰਾ ਕੁਛ ਕਰ ਸਕਦੇ ਹਾਂ, ਵੀ ਇੰਡੀਆ ਛੱਡਣ ਦੀ ਲੋੜ ਨਹੀਂ। ਨਾਲੇ ਅੱਜ ਕੱਲ੍ਹ ਜਿਹੜੇ ਕਾਨੂੰਨ ਆ ਉਹ ਤਾਂ ਬਹੁਤ ਸਖਤ ਹੋਏ ਵੇ, ਆਪਾਂ ਸਾਰਿਆਂ ਨੂੰ ਪਤਾ ਹੀ ਹੈ।
ਇੱਥੇ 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 ਇੱਕ ਕੱਲ੍ਹ ਇੱਕ ਬੰਦਾ ਮੈਨੂੰ ਕਹਿੰਦਾ ਜੀ, ਸਾਡੇ ਲੋਕ ਉੱਥੇ ਭੁੱਖੇ ਮਰਦੇ, ਇੱਥੇ ਨੂੰ ਆਉਂਦੇ ਆ। ਮੈਂ ਕਿਹਾ ਭੁੱਖੇ ਕਿਉਂ ਮਰਦੇ ਆ? ਉੱਥੇ ਤਾਂ ਲੋਕ ਜੋ ਪੈ ਜਿੰਨਾ ਪੈਸਾ ਉੱਥੇ ਲੋਕਾਂ ਕੋਲ ਆ, ਇੱਥੇ ਕਿੱਥੇ ਆ?
ਹਾਂਜੀ, ਇੱਥੇ ਤਾਂ ਬੈਨੀਫਿਟ ਜੇ ਨਾ ਹੋਣ ਤੇ ਸਾਰੇ You know benefit ਕਰਕੇ ਹੈ।
ਇੱਥੇ ਹੈ ਨੀ। ਹਾਂ।
ਉੱਥੇ ਸਾਡੇ ਆਪਦਾ ਆਪਦੀਆਂ ਜਾਇਦਾਦਾਂ, ਆਪਦਾ ਸਭ ਕੁਛ ਹੈ।
ਉੱਥੇ ਬਹੁਤ ਬਹੁਤ ਜ਼ਿਆਦਾ ਅਮੀਰ ਲੋਕ ਆ।
ਆਪਣਾ ਪਿਛੋਕੜ ਸੰਭਾਲਿਆ ਜੀ ਉਹਨਾਂ ਨੇ, ਸਾਰਾ ਪਿਛੋਕੜ ਸੰਭਾਲਿਆ। ਆਪਾਂ ਆਪਾਂ ਕਿੰਨੀ ਮਿਹਨਤ ਕੀਤੀ ਇੱਥੇ।
ਨਾਲੇ ਮੈਂ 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 ਦੇਖੋ ਮੈਂ ਦੇਖੋ ਮੈਂ ਸਿਰਫ ਚੌਥੀ ਕਲਾਸ ਪਾਸ ਆ,
ਹਾਂਜੀ,
ਫੇਰ ਵੀ ਮੈਂ ਛੇ ਕਰੋੜ ਰੁਪਈਆ ਉੱਥੇ ਬਚਾਇਆ, ਬਣਾਇਆ।
ਬਹੁਤ ਵੱਡੀ ਗੱਲ ਹੈ ਜਾਣੀ ਕਿ।
ਹਾਂਜੀ
ਹਾਂਜੀ, ਜਾਣੀ ਕਿ ਤੁਹਾਡੀ ਜਿਹੜੀ ਮਿਹਨਤ ਹੈ ਉਹੀ ਪੱਲੇ ਪੈਂਦੀ ਹੈ। ਹੁਣ ਮੈਂ ਆਪਦੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਉਹ ਬੁੱਤ ਦਿਖਾਊਂਗਾ ਅਤੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਹਾਂਜੀ।
ਜਿਵੇਂ ਕਿ ਆ ਤੁਸੀਂ ਸਾਹਮਣੇ ਦੇਖ ਰਹੇ ਹੋ, ਪ੍ਰਣਾਮ ਸ਼ਹੀਦਾਂ ਨੂੰ, ਸਾਰਾਗੜ੍ਹੀ ਦੀ ਲੜਾਈ ਵਿੱਚ ਛੱਤੀ ਸਿੱਖ ਰੈਜੀਮੈਂਟ ਦੇ ਸ਼ਹੀਦ ਹੋਏ ਸੂਰਬੀਰ ਯੋਧਿਆਂ ਨੂੰ ਸਮਰਪਿਤ। ਇਹਦੇ ਬਾਰੇ ਹੀ ਉਹ ਭਾਈ ਸਾਹਿਬ ਇੱਕ ਗੱਲ ਕਰ ਰਹੇ ਸੀ ਨਾ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਇਹਦਾ ਉਦਘਾਟਨ ਉਹਨਾਂ ਨੇ ਕੀਤਾ ਸੀ। ਅਤੇ ਅੱਜ ਲਈ ਇੰਨਾ ਹੀ, ਅਤੇ ਇਸ ਮੈਨੂੰ ਪੂਰੀ ਉਮੀਦ ਹੈ ਕਿ ਇਸ ਵੀਡੀਓ ਦਾ ਤੁਸੀਂ ਵੱਧ ਤੋਂ ਵੱਧ ਆਨੰਦ ਮਾਣਿਆ ਹੋਊਗਾ ਅਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਮੇਰੇ YouTube channel ਨੂੰ ਵੀ ਜਿਹੜਾ ਸਬਸਕ੍ਰਾਈਬ ਕਰੋ ਅਤੇ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।